ਫਿਰੋਜ਼ਪੁਰ ਦੇ ਜ਼ੀਰਾ ਵਿੱਚ ਮੰਗਲਵਾਰ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਵਿੱਚ ਹਿੰਸਕ ਝੜਪ ਹੋਈ ਸੀ। ਹੁਣ ਦੋਨਾਂ ਦਲਾਂ ਦੇ ਨੇਤਾ ਆਹਮਣੇ-ਸਾਹਮਣੇ ਨੇ। ਦੋਨਾਂ ਪਾਰਟੀਆਂ ਦੇ ਸਮਰਥਕਾਂ ਵਿੱਚ ਹੋਏ ਪਥਰਾਵ ਵਿੱਚ ਕਾਂਗਰਸ ਦੇ ਪੂਰਵ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਇੰਜਰਡ ਹੋਏ ਸੀ। ਉਹਨਾਂ ਨਾਲ ਬੁੱਧਵਾਰ ਨੂੰ ਮਿਲੇ Jasbir Singh Dimpa। Dimpa ਨੇ ਡੀਐਸਪੀ ਉੱਤੇ ਵੱਡੇ ਵੱਡੇ ਆਰੋਪ ਲਾ ਦਿੱਤੇ। ਉਹਨਾਂ ਨੇ ਕਿਹਾ ਕਿ ਅਟੈਕ ਇੱਕ ਕਨਸਪੀਰੇਸੀ ਸੀਗੀ। ਇਸ ਤੋਂ ਬਾਅਦ ਡਿੰਪਾ ਸ਼ਬਦਾਂ ਦੀ ਮਰਿਆਦਾ ਨੂੰ ਹੀ ਭੁੱਲ ਗਏ। ਤੁਸੀਂ ਵੀ ਸੁਣੋ ਉਹਨਾਂ ਨੇ ਅੱਗੇ ਡੀਐਸਪੀ ਤੇ ਪੁਲਿਸ ਅਧਿਕਾਰੀਆਂ ਬਾਰੇ ਕੀ ਕਿਹਾ।
ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਡੈਮੋਕ੍ਰੇਸੀ ਦੀਆਂ ਸਾਰੀਆਂ ਕਦਰਾਂ ਕੀਮਤਾਂ ਛਿੱਕੇ ਤੇ ਟੰਗ ਕੇ, ਇੱਥੋਂ ਤੱਕ ਕਿ ਜਿਹੜਾ ਡੀਐਸਪੀ ਆ ਗੁਰਦੀਪ ਸਿੰਘ, ਉਹ ਪਾਰਟੀ ਬਣ ਕੇ ਉਹ ਆਪ ਆਦਮੀ ਦੇ ਨਾਲ ਭੁਗਤਿਆ। ਉਹਦੀ ਸ਼ਹਿ ਦੇ ਉੱਤੇ ਉਹਦੇ ਨਾਲ ਐਮਐਲਏ ਦੇ ਜਿਹੜਾ ਮੁੰਡਾ ਵਾ ਉਹਦੇ ਨਾਲ ਸਲਾਹ ਕਰਕੇ ਇਹਨਾਂ ਦੋਵਾਂ ਦੇ ਵਿਉਂਤ ਬਣਾਈ ਆ। ਨਿਹੱਥੇ ਕਾਂਗਰਸੀਆਂ ਨੂੰ ਘੇਰ ਕੇ ਪੱਥਰਾਂ ਗੋਲੀਆਂ ਨਾਲ ਫੱਟੜ ਕੀਤਾ। ਮੇਰੇ ਕੋਲੇ ਤੇ ਆ ਬੱਚਿਆਂ ਦਾ ਜਿਹੜਾ ਦੁੱਖ ਆ ਵੇਖਿਆ ਨਹੀਂ ਜਾ ਰਿਹਾ, ਪੀੜਾ ਨਹੀਂ ਵੇਖੀ ਜਾ ਰਹੀ। ਮੈਂ ਤਾਂ ਡੀਐਸਪੀ ਨੂੰ ਇੱਕ ਗੱਲ ਯਾਦ ਦੱਸ ਦੇਣੀ ਚਾਹੁੰਦਾ ਕਿ 311 ਯਾਦ ਰੱਖੀ, ਕੁਲਬੀਰ ਭੁੱਲ ਵੀ ਸਕਦਾ, ਕੁਲਬੀਰ ਮਾਫ ਵੀ ਕਰ ਸਕਦਾ, ਪਰ ਮੈਂ ਨਾ ਭੁੱਲਣਾ ਨਾ ਮਾਫ ਕਰਨਾ। ਮੈਂ ਆਪ ਮੁਦਈ ਬਣੂੰਗਾ, ਐਸੀ ਸਜ਼ਾ ਦੇਵਾਂਗੇ ਜਿਹੜੀ ਇੱਕ ਵਾਰ ਹਰ ਇੱਕ ਵਾਸਤੇ ਇਹ ਇੱਕ ਐਗਜ਼ਾਮਪਲ ਹੋਊਗੀ, ਇੱਕ ਉਹਨੂੰ ਵੇਖ ਕੇ ਡਰਿਆ ਕਰਨਗੇ ਜਿਹੜੇ ਗਲਤ ਕੰਮ ਕਰਨ ਵਾਲੇ। ਮੈਂ ਇਹਨਾਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਅਸੀਂ ਇੱਥੇ ਰਹਿਣਾ, ਤੁਸੀਂ ਬਦਲ ਜਾਣਾ, ਪਰ ਇਹ ਜ਼ਰੂਰ ਆ ਜਿੱਥੇ ਵੀ ਬਦਲੋਗੇ ਨਾ, ਜਿਹੜੇ ਚੌਂਕ ਦੇ ਵਿੱਚ ਇਹ ਵਾਕਿਆ ਹੋਇਆ ਉਸ ਚੌਂਕ 'ਚ ਤੁਹਾਨੂੰ ਨਾ ਰੱਸੀ ਨਾਲ ਬੰਨ੍ਹ ਕੇ ਲਿਆ ਕੇ ਉਹ ਤੁਹਾਨੂੰ ਉੱਥੇ ਸਜ਼ਾ ਦੇਵਾਂ। ਧੰਨਵਾਦ। ਦੁਬਾਰਾ ਜਾਣਗੇ 4 ਤਰੀਕ ਨੂੰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਅਸੀਂ ਸਾਰੇ, ਪ੍ਰਤਾਪ ਸਿੰਘ ਬਾਜਵਾ, ਬਾਕੀ ਵੀ ਜਿਹੜੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਆ ਉਹ ਜੀਰੇ ਆਏਗੀ ਤੇ ਅਸੀਂ ਵੇਖਾਂਗੇ ਕਿਹਦੀ ਜੁਰਤ ਆ ਕਾਗਜ਼ ਨੂੰ ਰੋਕਣ ਵਾਸਤੇ, ਆਪ ਕਾਗਜ਼ ਦਾਖਲ।